ਕੌਡੀ, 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 ਕੌਡੀ।
ਘੱਦਾ ਸ਼ਾਨਦਾਰ ਪੁਆਇੰਟ ਆਪਣੀ ਟੀਮ ਲਈ ਜੋੜਦਾ
ਦੀਪ ਦਬੁਰਜੀ ਵਾਲਾ ਸਾਹਮਣੇ ਕੌਡੀ ਪਾਉਂਦਾ ਮਿੱਤਰੋ, ਸਟਾਰ ਹੈ, ਟੌਪ ਦਾ ਮੱਲ ਹੈ, ਟਰੈਕਟਰ ਅਨੇਕਾਂ ਜਿੱਤੇ, ਗੱਲਾਂ ਕਹਿੰਦੇ ਵੱਡੇ ਮੁਲਕਾਂ 'ਚ ਚੱਲੀਆਂ। ਫਤਾਹਪੁਰ ਵਾਲਿਆ, ਇਹ ਟੌਪ ਦਾ, ਟੌਪ ਦਾ, ਟੌਪ ਦਾ ਏ। ਆਓ ਦੋਵੇਂ।
ਬਹੁਤ ਵੱਡੇ ਮਾਣ ਪਿਆਰ ਸਤਿਕਾਰ ਕਬੱਡੀ ਨੂੰ। ਲਓ ਸਾਹਮਣੇ ਰੇਡ, ਆ ਰੇਡ ਦੀਪ ਦੀ ਹੈ। ਮਲਕੀਤ ਫੌਜੀ ਵੱਲੋਂ ਦੋ ਰੇਡਾਂ ਤੇ 500 ਮੇਰੇ ਵੀਰੋ, ਵਜ਼ੀਰਪੁਰ ਵਾਲੇ ਭਰਾ ਕਹਿੰਦੇ ਨੇ। ਆਓ ਦੀਪ ਦੀਆਂ ਦੋ ਰੇਡਾਂ 500 ਦੀਆਂ। ਖਾਨ, ਟੱਕਰ, ਟੱਕਰ, ਟੱਕਰ।
ਓ ਬੱਲੇ ਬੱਲੇ, ਓ
ਤਾੜੀਆਂ। ਇਹ ਖਾਨ। ਲਓ ਹੁਣ ਵੱਜਣ ਲੱਗੀਆਂ ਜੇ ਥਾਪੀਆਂ, ਲੱਗਦਾ ਯੋਰ। ਆਵਾ, ਆਵਾ ਦਬੁਰਜੀ ਵਾਲਾ, ਆ ਦੀਪ, ਆ ਦੀਪ, ਆ, ਆ, ਏ, ਆ।
ਓ, ਓ। ਸਵਾਦ ਲਿਆ ਮੁੰਡੇ ਨੇ, ਮੇਲਾ ਬਣਾਤਾ ਮੁੰਡੇ ਨੇ। ਜਿਉਂਦਾ ਰਹੋ ਦੀਪ, ਆ ਜਿਉਂਦਾ ਰਹੋ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।